ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਬਹੁਤ ਸਮਾਂ ਗੁਰੂ ਗੋਬਿੰਦ ਸਿੰਘ ਜੀ ਵਾਂਗੂ ਧਰਮ ਦੇ ਦੋਖੀਆਂ ਨਾਲ ਜੰਗ ਯੁੱਧ ਕਰਨ ਵਿੱਚ ਬਤੀਤ ਹੋਇਆ ਹੈ। ਆਪ ਜੀ ਜਾਣਦੇ ਹੋ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਿੱਖਾਂ ਦੇ ਛੇਵੇਂ ਗੁਰੂ ਹੋਏ ਹਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਵਿੱਚ ਬਹੁਤ ਸਾਰੇ ਸਿੱਖ ਸ਼ਰਧਾਲੂਆਂ ਨੂੰ ਨਾਮਦਾਨ ਬਖਸ਼ਿਸ਼ ਕਰਕੇ ਤਾਰਿਆ ਹੈ। ਆਪ ਜੀ ਹੀ ਮੀਰੀ ਪੀਰੀ ਦੇ ਮਾਲਕ ਦੋ ਤਲਵਾਰਾਂ ਧਾਰਨ ਕਰਨ ਵਾਲੇ ਹੋਏ ਹਨ। ਆਓ ਅੱਜ ਉਹਨਾਂ ਦੇ ਲੰਗਰ ਦੀ ਸੇਵਾ ਕਰਨ ਵਾਲੇ ਅਨਿੰਨ ਸੇਵਕਾਂ ਦੀ ਕਥਾ ਸੁਣਾਉਂਦੇ ਹਾਂ, ਜਿਨ੍ਹਾਂ ਨੂੰ ਪਹਿਲਾਂ ਗੁਰੂ ਜੀ ਨੇ ਸ਼ਰਾਪ ਦਿੱਤਾ ਅਤੇ ਫਿਰ ਬਖਸ਼ ਦਿੱਤਾ ਸੀ, ਕਿਉਂਕਿ ਉਹਨਾਂ ਨੇ ਬੜੀ ਕਰੜੀ ਸੇਵਾ ਕਰਕੇ ਆਪਣੀ ਭੁੱਲ ਬਖਸ਼ਾ ਲਈ ਸੀ। ਆਓ ਸ਼ੁਰੂ ਕਰਦੇ ਹਾਂ। ਪਹਿਲਾਂ ਜੋ ਨਵੀਂ ਸੰਗਤ ਜੁੜੀ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨ ਅਤੇ ਹੋਰ ਵੀਡੀਓ ਸੁਣਨ ਵਾਸਤੇ ਸਾਨੂੰ ਕਮੈਂਟ ਵੀ ਕਰਨ। ਆਓ ਸਾਰੀ ਸੰਗਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੋਲੋਂ ਅਸ਼ੀਰਵਾਦ ਪ੍ਰਾਪਤ ਕਰੀਏ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਰੋਜ਼ ਦੋ ਵੇਲੇ ਦੀਵਾਨ ਸਜਦੇ ਅਤੇ ਸ਼ਬਦ ਕੀਰਤਨ ਦੇ ਪ੍ਰਵਾਹ ਚੱਲਦੇ। ਸੰਗਤਾਂ ਦਰਸ਼ਨ ਕਰਨ ਆਉਂਦੀਆਂ ਤੇ ਸ਼ਬਦ ਕੀਰਤਨ ਦਾ ਲਾਭ ਪ੍ਰਾਪਤ ਕਰਦੀਆਂ ਅਤੇ ਭੇਟ ਅਰਪਣ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਨੰਦ ਹੁੰਦੀਆਂ। ਇੱਕ ਤਰਖਾਣ ਸਿੱਖ ਜਿਸ ਦਾ ਨਾਮ ਕੁੱਕੋ ਸੀ ਅਤੇ ਉਸ ਦਾ ਪੁੱਤਰ ਅਨੰਤਾ, ਦੋਵੇਂ ਹੀ ਪਿਓ ਪੁੱਤਰ ਗੁਰੂ ਘਰ ਦੇ ਬੜੇ ਪ੍ਰੇਮੀ, ਰਾਤ ਦਿਨ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ। ਜਦ ਗੁਰੂ ਕਾ ਲੰਗਰ ਤਿਆਰ ਹੁੰਦਾ ਸੀ ਤਾਂ ਇਹ ਗੁਲੇਲ ਲੈ ਕੇ ਲੰਗਰ ਪਾਸ ਬੈਠ ਜਾਂਦੇ ਸਨ ਕਿ ਕੋਈ ਜਾਨਵਰ ਲੰਗਰ ਉੱਤੇ ਵਿੱਠ ਨਾ ਕਰ ਦੇਵੇ ਜਾਂ ਉਂਝ ਹੀ ਕੋਈ ਰੋਟੀ ਆਦਿਕ ਚੁੱਕਣ ਵਾਸਤੇ ਨਾ ਆ ਬੈਠੇ। ਇੱਕ ਦਿਨ ਆਟਾ ਗੁੰਨਿਆ ਹੋਇਆ ਵੇਖ ਕੇ ਇੱਕ ਕਾਂ ਭੌਂ ਭੌਂ ਕੇ ਆਉਣ ਲੱਗਾ। ਅਨੰਤੇ ਨੇ ਬਹੁਤ ਵਾਰ ਯਤਨ ਕੀਤਾ ਕਿ ਇਹ ਇੱਧਰ ਨਾ ਆਵੇ, ਪਰ ਜਦ ਕਾਂ ਆਉਣ ਤੋਂ ਨਾ ਹਟਿਆ ਤਾਂ ਅਨੰਤੇ ਨੇ ਉਸ ਨੂੰ ਗੁੱਸੇ ਨਾਲ ਗੁਲੇਲਾ ਮਾਰਿਆ, ਜੋ ਕਾਂ ਦੀ ਲੱਤ ਤੇ ਵੱਜਾ ਤੇ ਕਾਂ ਲੰਗੜਾ ਹੋ ਗਿਆ। ਉਪਰੰਤ ਜਦ ਗੁਰੂ ਜੀ ਨੇ ਪ੍ਰਸ਼ਾਦ ਛਕ ਕੇ ਕਾਂ ਆਦਿਕ ਜਾਨਵਰਾਂ ਨੂੰ ਟੁਕੜੇ ਪਾਏ ਤਾਂ ਉਹ ਲੰਗੜਾ ਕਾਂ ਵੀ ਟੁਕੜਾ ਖਾਣ ਆ ਗਿਆ। ਗੁਰੂ ਜੀ ਨੇ ਉਸ ਨੂੰ ਦੁਖੀ ਵੇਖ ਕੇ ਬਚਨ ਕੀਤਾ, ਜਿਸ ਨੇ ਇਸ ਕਾਂ ਨੂੰ ਮਾਰਿਆ ਉਹ ਨਰਕਾਂ ਨੂੰ ਜਾਏਗਾ, ਤਾਂ ਇਸ ਕਾਂ ਦੀ ਪੀੜਾ ਦੂਰ ਹੋਵੇਗੀ। ਗੁਰੂ ਜੀ ਦਾ ਇਹ ਬਚਨ ਸੁਣ ਕੇ ਅਨੰਤੇ ਨੇ ਆਪਣੇ ਪਿਤਾ ਕੁੱਕੋ ਨੂੰ ਦੱਸਿਆ। ਦੋਹਾਂ ਪਿਓ ਪੁੱਤ ਨੇ ਬੜੇ ਦੁਖੀ ਹੋ ਕੇ ਭਾਈ ਬਿਧੀ ਚੰਦ ਜੀ ਪਾਸ ਗੱਲ ਕੀਤੀ। ਭਾਈ ਬਿਧੀ ਚੰਦ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਮੈਂ ਗੁਰੂ ਜੀ ਤੋਂ ਤੁਹਾਡਾ ਇਹ ਸ਼ਰਾਪ ਬਖਸ਼ਾ ਦੇਵਾਂਗਾ।
ਉਪਰੰਤ ਇੱਕ ਦਿਨ ਗੁਰੂ ਜੀ ਸ਼ਿਕਾਰ ਤੇ ਗਏ ਅਤੇ ਫਿਰਦੇ ਫਿਰਦੇ ਛੋਟੇ ਮੀਰ ਪਿੰਡ ਪਾਸ ਇੱਕ ਦਰਖਤ ਦੀ ਛਾਂ ਹੇਠਾਂ ਆਰਾਮ ਕਰਨ ਵਾਸਤੇ ਬੈਠ ਗਏ। ਉਸੇ ਸਮੇਂ ਬਿਧੀ ਚੰਦ ਨੇ ਸਮਾਂ ਵਿਚਾਰ ਕੇ ਬੇਨਤੀ ਕੀਤੀ, ਮਹਾਰਾਜ ਜੀ, ਕੁੱਕੋਂ ਦੇ ਪੁੱਤਰ ਨੇ ਗੁਰੂ ਕੇ ਲੰਗਰ ਦੀ ਪਵਿੱਤਰਤਾ ਰੱਖਣ ਵਾਸਤੇ ਹੀ ਕਾਂ ਨੂੰ ਗੁਲੇਲਾ ਮਾਰਿਆ ਸੀ। ਉਸ ਨੂੰ ਖਿਮਾ ਕਰ ਦਿਓ ਅਤੇ ਉਸ ਦੇ ਥਾਂ ਮੈਨੂੰ ਨਰਕ ਭੇਜ ਦਿਓ। ਗੁਰੂ ਜੀ ਨੇ ਕਿਹਾ, ਤੂੰ ਸਾਡਾ ਪਿਆਰਾ ਸਿੱਖ ਹੈ, ਨਾ ਤੂੰ ਅਤੇ ਨਾ ਕੁੱਕੋਂ ਦਾ ਪੁੱਤਰ ਨਰਕ ਨੂੰ ਜਾਏਗਾ, ਜਿਸ ਵਿੱਚ ਕੁਟਲ ਤੇ ਖੋਟੇ ਪੁਰਸ਼ ਵਸਦੇ ਹਨ। ਗੁਰੂ ਜੀ ਦੀ ਬਖਸ਼ਿਸ਼ ਵਾਲਾ ਬਚਨ ਸੁਣ ਕੇ ਦੋਵੇਂ ਪਿਓ ਪੁੱਤ ਕੁੱਕੋ ਤੇ ਅਨੰਤਾ ਸ਼ਰਧਾ ਨਾਲ ਗੁਰੂ ਜੀ ਦੇ ਚਰਨਾਂ ਤੇ ਪੈ ਗਏ। ਇਹਨਾਂ ਦੋਨਾਂ ਦੀ ਭੁੱਲ ਬਖਸ਼ਾ ਕੇ ਗੁਰੂ ਜੀ ਫਿਰ ਇੱਕ ਦਿਨ ਚਿੱਟੇ ਘੋੜੇ ਉੱਤੇ ਚੜ੍ਹ ਕੇ ਅਤੇ ਹੱਥ ਉੱਤੇ ਚਿੱਟਾ ਬਾਜ ਫੜ ਕੇ ਸ਼ਿਕਾਰ ਨੂੰ ਚੱਲੇ। ਆਪ ਜੀ ਨੇ ਬੜੇ ਮਹੀਨ ਸੂਤਰ ਦੀ ਸੁੰਦਰ ਪੋਸ਼ਾਕ ਪਹਿਨੀ ਹੋਈ ਸੀ ਅਤੇ ਸਿਰ ਉੱਤੇ ਰੇਸ਼ਮੀ ਦਸਤਾਰ ਦੇ ਉੱਤੇ ਹੀਰੇ ਜੜਤ ਕਲਗੀ ਸੋਭ ਰਹੀ ਸੀ। ਆਪ ਜਦ ਇਸ ਅਦੁੱਤੀ ਰੂਪ ਵਿੱਚ ਬਾਹਰ ਨਿਕਲੇ ਤਾਂ ਅੱਗਿਓਂ ਆਪ ਜੀ ਨੂੰ ਦੋ ਪਿਓ ਪੁੱਤਰ ਮਿਲੇ। ਉਹਨਾਂ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਨੂੰ ਆਪਣੀ ਸੇਵਾ ਵਿੱਚ ਰੱਖ ਲਵੋ। ਭਾਈ ਬਿਧੀ ਚੰਦ ਨੇ ਪੁੱਛਿਆ, ਤੁਸੀਂ ਕੀ ਕੰਮ ਕਰਦੇ ਹੋ? ਉਹਨਾਂ ਨੇ ਕਿਹਾ, ਭਾਈ ਜੀ, ਅਸੀਂ ਤਸਵੀਰਾਂ ਬਣਾਉਂਦੇ ਹਾਂ। ਤਦ ਬਿਧੀ ਚੰਦ ਨੇ ਕਿਹਾ, ਤੁਸੀਂ ਗੁਰੂ ਸਾਹਿਬ ਜੀ ਦੇ ਇਸ ਰੂਪ ਵਿੱਚ ਹੀ ਘੋੜੇ ਦੀ ਸਵਾਰੀ ਸਹਿਤ ਇੱਕ ਸੁੰਦਰ ਤਸਵੀਰ ਬਣਾ ਦਿਓ, ਤੁਹਾਡੀ ਇਹੀ ਸੇਵਾ ਪ੍ਰਵਾਨ ਹੋ ਜਾਏਗੀ। ਉਹਨਾਂ ਮੁਸੱਬਰ ਪਿਓ ਪੁੱਤ ਨੇ, ਜੋ ਜਾਤੀ ਦੇ ਤਰਖਾਣ ਸਨ, ਉਸੇ ਸਮੇਂ ਆਪਣਾ ਸਮਾਨ ਕੱਢ ਕੇ ਗੁਰੂ ਜੀ ਦੇ ਸਾਹਮਣੇ ਖੜੇ ਹੋ ਕੇ ਗੁਰੂ ਜੀ ਦੀ ਜਿਸਮਾਨੀ ਡੀਲ ਡੌਲ ਅਤੇ ਚਿਹਨ ਚੱਕਰਾਂ ਦੇ ਸਭ ਨਿਸ਼ਾਨ ਵੀ ਜਿਉਂ ਦੇ ਤਿਉਂ ਲੈ ਗਏ। ਉਪਰੰਤ ਗੁਰੂ ਜੀ ਸ਼ਿਕਾਰ ਨੂੰ ਚਲੇ ਗਏ ਅਤੇ ਉਹ ਘਰ ਆਣ ਕੇ ਤਸਵੀਰ ਨੂੰ ਪੂਰਾ ਰੂਪ ਦੇਣ ਲੱਗ ਪਏ। ਦੂਸਰੇ ਦਿਨ ਉਹਨਾਂ ਨੇ ਤਸਵੀਰ ਪੂਰਨ ਕਰਕੇ ਭਾਈ ਬਿਧੀ ਚੰਦ ਨੂੰ ਜਾ ਦਿੱਤੀ। ਬਿਧੀ ਚੰਦ ਨੇ ਜਦ ਗੁਰੂ ਜੀ ਨੂੰ ਤਸਵੀਰ ਵਿਖਾਈ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਦੋਹਾਂ ਪਿਓ ਪੁੱਤਰਾਂ ਨੂੰ ਨਾਮਦਾਨ ਦਾ ਉਪਦੇਸ਼ ਦੇ ਕੇ ਨਿਹਾਲ ਕਰ ਦਿੱਤਾ।